ਫਿਲੋਰ ਦੇ ਨਜ਼ਦੀਕੀ ਪਿੰਡ 'ਚ ਰਾਤ ਸਮੇਂ ਅਣਪਛਾਤੇ ਵਿਅਕਤੀਆਂ ਨੇ ਚਲਾਈਆਂ ਗੋਲੀਆਂ। ਬੀਤੀ ਰਾਤ ਫਿਲੋਰ ਦੇ ਨਜ਼ਦੀਕੀ ਪਿੰਡ ਥਲਾਂ ਵਿਖੇ ਤਿੰਨ ਮੋਟਰਸਾਈਕਲ ਸਵਾਰ ਅਣਪਛਾਤੇ ਵਿਅਕਤੀਆਂ ਨੇ ਇੱਕ NRIs ਪਰਿਵਾਰ ਦੇ ਘਰ ਤੇ ਗੋਲੀਆਂ ਚਲਾਈਆਂ। ਇਹ ਗੋਲੀ ਚੱਲਣ ਦੀ ਵਾਰਦਾਤ ਅੱਧੀ ਰਾਤ 12:30 ਵਜੇ ਦੇ ਕਰੀਬ ਹੋਈ। ਇੱਕ ਮੋਟਰਸਾਈਕਲ ਤੇ ਆਏ ਤਿੰਨ ਅਣਪਛਾਤੇ ਵਿਅਕਤੀਆਂ ਨੇ ਚਾਰ ਫਾਇਰ ਕੀਤੇ। ਇਹਨਾਂ ਗੋਲੀਆਂ ਦੀ ਆਵਾਜ਼ ਸੁਣ ਪਿੰਡ ਦੇ ਲੋਕ ਸਹਿਮ ਵਿੱਚ ਪੈ ਗਏ। ਪਿੰਡ ਵਾਸੀਆਂ ਵੱਲੋਂ ਮੌਕੇ ਤੇ ਥਾਣਾ ਫਿਲੋਰ ਵਿਖੇ ਫੋਨ ਕੀਤਾ ਗਿਆ। ਮੌਕੇ ਤੇ ਥਾਣਾ ਫਿਲੋਰ ਦੇ SHO Bhushan Kumar ਸਮੇਤ ਪੁਲਿਸ ਪਾਰਟੀ ਘਟਨਾ ਸਥਾਨ ਤੇ ਪੁੱਜੇ ਅਤੇ ਸਾਰੀ ਘਟਨਾ ਦੀ ਜਾਂਚ ਕੀਤੀ। ਇਹ ਗੋਲੀ ਚੱਲਣ ਦਾ ਸਾਰਾ ਮਾਮਲਾ ਨਾਲ ਲੱਗਦੇ ਘਰਾਂ ਵਿੱਚ ਲੱਗੇ CCD ਕੈਮਰਿਆਂ ਵਿੱਚ ਕੈਦ ਹੋ ਗਿਆ, ਜਿਸ ਵਿੱਚ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਅਣਪਛਾਤੇ ਵਿਅਕਤੀਆਂ ਨੇ ਇੱਕ NRIs ਪਰਿਵਾਰ ਦੇ ਘਰ ਤੇ ਗੋਲੀ ਚਲਾਈ ਅਤੇ ਚੱਲੇ ਗਏ। ਗੋਲੀਆਂ ਘਰ ਦੇ ਮੇਨ ਗੇਟ ਦੇ ਆਰ ਪਾਰ ਹੋ ਗਈਆਂ। ਇਸ ਗੋਲੀ ਕਾਂਡ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। SHO ਥਾਣਾ ਫਿਲੋਰ ਸ੍ਰੀ ਭੂਸ਼ਨ ਕੁਮਾਰ ਨੇ ਕਿਹਾ ਕਿ ਅਸੀਂ ਉਸ ਇਲਾਕੇ ਵਿੱਚ ਲੱਗੇ ਸਾਰੇ CCD ਕੈਮਰੇ ਖੁਗਾਲ ਰਹੇ ਹਾਂ, ਲੇਕਿਨ ਅਜੇ ਤੱਕ ਕਿਸੇ ਵਿਅਕਤੀ ਦੀ ਪਹਿਚਾਣ ਨਹੀਂ ਹੋ ਪਾਈ। ਅਸੀਂ ਤਿੰਨ ਅਣਪਛਾਤੇ ਵਿਅਕਤੀਆਂ ਤੇ ਮਾਮਲਾ ਦਰਜ ਕਰ ਦਿੱਤਾ ਹੈ। ਦੋਸ਼ੀਆਂ ਦੀ ਭਾਲ ਜੰਗੀ ਪੱਧਰ ਤੇ ਜਾਰੀ ਹੈ। ਜੋ ਵੀ ਦੋਸ਼ੀ ਪਾਇਆ ਗਿਆ, ਹੋਰ ਵੀ ਸਖਤ ਕਾਰਵਾਈ ਕੀਤੀ ਜਾਵੇਗੀ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਬੀਤੇ ਕੱਲ੍ਹ ਇੱਕ ਫਿਲੌਰ ਦੇ ਨਜ਼ਦੀਕ ਪਿੰਡ ਥਲਾਂ ਵਿਖੇ ਰਾਤ ਨੂੰ ਕੁਝ ਲੋਕਾਂ ਨੇ ਫਾਇਰਿੰਗ ਕੀਤੀ ਹੈਗੀ ਕਿਸੇ ਦੇ ਘਰ ਦੇ ਉੱਤੇ, ਤੇ ਸਰ ਪਤਾ ਲੱਗਾ ਵੀ ਮਾਮਲਾ ਹੈ ਕੀ ਸੀ, ਕਿਉਂ ਫਾਇਰਿੰਗ ਹੋਈ ਆ ਔਰ ਕਿਹਨਾਂ ਨੇ ਕੀਤੀ ਸਰ?
ਦੇਖੋ, ਮੈਂ ਮੌਕੇ ਤੇ ਗਿਆ ਸੀ ਤੇ ਉੱਥੇ ਜਿਹੜੇ ਹੈਗੇ CC footage ਨੂੰ ਖੰਗਾਲਿਆ ਗਿਆ, ਜਿਹਦੇ ਵਿੱਚ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ ਆਉਂਦੇ ਨੇ। ਪਹਿਲਾਂ ਤੇ ਕੁਛ ਸ਼ਾਇਦ ਵੱਟਾ ਵਗੈਰਾ ਮਾਰਦੇ ਨੇ ਤੇ ਬਾਅਦ ਵਿੱਚ ਦੋ ਫਾਇਰ, ਇੱਕ ਨੌਜਵਾਨ ਜਿਹੜਾ ਦੋ ਫਾਇਰ ਕਰਦਾ ਤੇ ਫਾਇਰ ਕਰਕੇ ਚਲਾ ਜਾਂਦਾ। ਜਿਹੜਾ ਉਹ ਘਰ ਹੈਗਾ NRI ਦਾ ਘਰ ਹੈ, ਉਹ ਸਾਰੇ ਸਮੇਤ ਪਰਿਵਾਰ ਬਾਹਰ ਇਟਲੀ ਰਹਿ ਰਹੇ ਨੇ। ਤੇ ਇਸ ਸੰਬੰਧੀ ਜਿਹੜਾ ਹੈਗਾ ਬਾਕੀ ਤਫਤੀਸ਼ ਜਾਰੀ ਹੈ ਕਿ ਬੰਦੇ ਕੌਣ ਸੀਗੇ ਤੇ ਕਿੱਥੋਂ ਆਏ ਨੇ ਤੇ ਇਹਨਾਂ ਦਾ ਮੋਟਿਵ ਕੀ ਸੀਗਾ।
ਜੀ, ਤੇ ਸਰ ਜਿਹੜੇ ਘਰ ਵਿੱਚ CCTV ਕੈਮਰੇ ਲੱਗੇ ਹੈਗੇ ਆ, ਉਹਨਾਂ ਵਿੱਚ ਕੁਝ ਪਤਾ ਲੱਗਾ ਵੀ?
ਜਿਹੜੇ
ਕਿੱਧਰੋਂ ਆਇਆ, ਕਿੱਥੇ ਦੇ ਹੈਗੇ ਆ, ਕੋਈ ਮੋਟਰਸਾਈਕਲ ਦਾ ਨੰਬਰ ਕੋਈ ਟ੍ਰੇਸ ਹੋਇਆ ਹੋਵੇ?
ਨਹੀਂ, ਅਜੇ ਤੱਕ ਮੋਟਰਸਾਈਕਲ ਦਾ ਨੰਬਰ ਟਰੇਸ ਨਹੀਂ ਹੋਇਆ। ਤੇ ਜਿਹੜੇ ਬੰਦੇ ਹੈਗੇ ਨੇ, ਉਹਨਾਂ ਦਾ ਜਿਹੜਾ ਹੈਗਾ ਵਾ ਕੰਟੈਕਟ ਹੈਗਾ ਵਾ, ਉਹਨਾਂ ਦੇ ਮੋਬਾਈਲਾਂ ਨਾਲ ਹੀ, ਉਹ ਬਾਹਰ ਬੈਠੇ ਮੋਬਾਈਲ ਤੋਂ ਆਪਾਂ ਦੇਖਦੇ ਨੇ ਤੇ ਉਹਨਾਂ ਨੇ ਹੀ ਮੈਨੂੰ ਆਪਣੇ ਘਰ ਦੀਆਂ ਕੁਛ ਸੀਸੀ ਫੁਟੇਜ ਭੇਜੇ ਸੀਗੇ। ਬਾਕੀ ਕੈਮਰੇ ਵਿੱਚ ਅਸੀਂ ਖੰਗਾਲਣ ਰਹੇ ਹਾਂ, ਜਦੋਂ ਕਿੱਧਰੋਂ ਨਿਕਲੇ ਤੇ ਕਿੱਧਰੋਂ ਜਾ ਰਹੇ ਆ, ਦੇਖਦੇ ਪਏ ਹਾਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।